ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ।
ਠੀਕ ਆ। ਪਹਿਲੀ ਬੱਸੀ ਦੀ ਜਾਣਕਾਰੀ।
ਇਹ ਗਿਆਰਾਂ ਮਹੀਨੇ ਉਮਰ ਹੈ, ਦੰਦੋਂ ਖੀਰੀ ਆ ਵੱਛੀ।
ਹਾਂਜੀ।
ਹਾਂ, ਰੇਟ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਇਹ ਵੱਛੀ ਹੈਗੀ ਆ ਬਈ ਨੌ ਤੋਂ ਸਾਢੇ ਨੌ ਮਹੀਨੇ ਦੀ ਆ।
ਹਾਂਜੀ।
ਇਹਦਾ ਵੀ ਰੇਟ ਫੋਨ ਤੇ ਕਰਾਂਗੇ ਆਪਾਂ।
ਠੀਕ ਹੈ, ਦੋ ਨੰਬਰ।
ਹਾਂ ਜੀ। ਇਹ ਹੈਗੀ ਆ ਬਈ ਦਸ ਤੋਂ ਗਿਆਰਾਂ ਮਹੀਨੇ ਉਮਰ ਹੈ ਇਹਦੀ ਵੀ ਵੱਛੀ, ਖੀਰੀਆਂ ਹੀ ਸਾਰੀਆਂ ਵੱਛੀਆਂ ਇਹ।
ਤਿੰਨ ਨੰਬਰ। ਹਾਂਜੀ। ਹਾਂਜੀ।
ਫੁੱਲ ਰਿਕਾਰਡ ਆ, ਫੁੱਲ ਕੁਆਲਿਟੀ ਆ।
ਹਾਂਜੀ।
ਤੇ ਇਹਦਾ ਵੀ ਫੋਨ ਤੇ ਹੋਊਗਾ ਰੇਟ ਜੀ।
ਠੀਕ ਹੈ ਜੀ, ਤਿੰਨ ਨੰਬਰ।
ਇਹ ਸੱਤ ਮਹੀਨੇ ਉਮਰ ਆ ਜੀ ਵੱਛੀ ਦੀ ਇਹਦੀ।
ਚਾਰ ਨੰਬਰ। ਹਾਂਜੀ।
ਚੌੜੀ ਚੂੜੀ ਪੂਰੀ ਫੁੱਲ ਆ, ਬਾਕੀ ਅਡਰ ਕੁਆਲਿਟੀ ਬਹੁਤ ਚੰਗੀ ਹੈ।
ਹਾਂਜੀ।
ਹਾਂਜੀ, ਇਹਦਾ ਵੀ ਫੋਨ ਤੇ ਕਰਾਂ।
ਪੰਜ ਨੰਬਰ।
ਇਹ ਪੰਜ ਮਹੀਨੇ ਦੀ ਵੱਛੀ ਹੈ ਜੀ।
ਠੀਕ ਆ।
ਹਾਂਜੀ। ਇਹ ਇਹ ਹੈਗੀ ਤਕਰੀਬਨ ਅੱਠ ਤੋਂ ਨੌ ਮਹੀਨੇ ਦੀ ਵੱਛੀ ਹੈ ਜੀ।
ਅਗਲੀ ਬਾਈ? ਠੀਕ ਆ।
ਹਾਂਜੀ, ਯਾਨੀ ਫੁੱਲ ਸ਼ਾਈਨਿੰਗ ਦੇ ਵਿੱਚ ਆ।
ਤੇ ਸੱਤ ਨੰਬਰ।
ਅੱਗੇ ਲਾਸਟ ਤੇ ਇਹ ਹੈਗੀ ਆ ਸਾਢੇ ਚਾਰ ਤੋਂ ਪੰਜ ਮਹੀਨੇ ਦਾ ਬੱਚਾ ਜੀ।
ਠੀਕ ਆ।
ਹਾਂਜੀ।
ਰੇਟ ਭਰਾ?
ਰੇਟ ਫੋਨ ਤੇ ਹੋਣਗੇ ਜੀ, ਨੰਬਰ ਵਾਈਜ਼ ਅਗਲਾ ਪੁੱਛ ਸਕਦਾ।
ਠੀਕ ਆ।
ਰੇਟ ਹੋਣਗੇ ਜਮਾਂ ਜਾਇਜ਼ ਜੀ।
ਠੀਕ ਆ। ਜੇ ਕਿਸੇ ਨੇ ਬਾਈ ਇਕੱਠੀਆਂ ਲੈਣੀਆਂ ਤਾਂ?
ਹਾਂਜੀ। ਇਕੱਠੀਆਂ ਲੈਣੀਆਂ ਤਾਂ ਆਪਣਾ ਮਾਣ ਤਾਨ ਵੱਧ ਕਰ ਦਿਆਂਗੇ ਆਪਾਂ।
ਰਿਕਾਰਡ ਅਗਲੇ ਨੂੰ ਪੂਰਾ ਮਿਲ ਜੂ ਸਾਰਾ?
ਰਿਕਾਰਡ ਮਿਲ ਜੂ, ਬਾਕੀ ਫਾਰਮ ਦੀ ਵੀਡੀਓ ਦੇ ਦਾਂਗੇ ਆਪਾਂ।
ਠੀਕ ਆ।
ਹਾਂ।
ਲੋ ਭਰਾ, ਬਾਈ ਕਹਿੰਦਾ ਵੀਡੀਓ ਸਾਰਾ ਰਿਕਾਰਡ ਤੁਹਾਨੂੰ ਮਿਲ ਜੂ। ਚੰਗੇ ਫਾਰਮ ਚੋਂ ਵੀ ਵੱਡੇ ਚ।
ਹਾਂਜੀ ਹਾਂ, ਬਹੁਤ ਵਧੀਆ ਫਾਰਮ ਆ ਜੀ।
ਇਹਨਾਂ ਦਾ ਮਾਮਾ ਦਾ ਰਿਕਾਰਡ ਕਿੰਨਾ ਕੁ ਸੀ?
ਹਾਂਜੀ, ਇਹ ਹੈਗਾ ਪੈਂਤੀ ਪਲੱਸ ਆ, ਯਾਨੀ ਚਾਲੀ ਲੀਟਰ ਤੱਕ ਦਾ ਮਗਰ ਮਰਗ ਹੈਗਾ। ਬਾਕੀ ਝੋਲੀਆਂ ਬਹੁਤ ਚੰਗੀਆਂ ਵੱਛੀਆਂ ਦੀਆਂ ਸਾਰੀਆਂ।
ਠੀਕ ਆ। ਬਾਕੀ ਭਰਾ ਵੱਡੀ ਵੀਡੀਓ ਚੈੱਕ ਕਰ ਸਕਦੇ ਹੋ।
ਹਾਂ।
Okay bye.